ਹਾਂਜੀ, ਸਵਾਗਤ ਆ ਫੇਰ ਨਵੇਂ ਵਲੋਗ 'ਚ। ਕੀ ਹਾਲ ਚਾਲ ਮਿੱਤਰੋ, ਠੀਕ ਠਾਕ ਜੀ? ਤੇ ਅੱਜ ਲੱਗੇ ਸੀ ਆਪਾਂ ਪੈਲੀਆਂ ਕਰਾਉਣ, ਪੈਲੀਆਂ ਲੈਵਲ ਕਰਾਉਣ। ਤੇ ਅੱਜ ਵਿਖਾਉਣੇ ਤੁਹਾਨੂੰ ਫੇਰ ਟਰੈਕਟਰਾਂ ਦਾ ਜ਼ੋਰ। ਅਰਜਨ ਉਧਰ ਫਾਰਮ ਟਰੈਕ ਲੱਗਾ ਵਾ ਤੇ ਪੈਲੀਆਂ ਡਏ ਆ ਕਰਾਉਣ ਅੱਜ। ਤੇ ਬਣੇ ਰਹੋ ਫਿਰ ਸਾਡੇ ਵਲੋਗ ਨਾਲ ਜੀ। ਖਾ ਲਈ ਮੁੰਡਿਆ ਰੋਟੀ ਤੇ ਟਰੈਕਟਰ ਕਰਤਾ ਫੇਰ ਸਟਾਰਟ। ਤੇ ਆ ਮਿਲਾਉਨੇ ਤੁਹਾਨੂੰ ਆਪਣੇ ਵੀਰ ਨਾਲ, ਯਾਰ ਆਪਣੇ ਨਾਲ, ਪੁਰਾਣੇ ਨਾਲ। ਹਾਂ ਵੀ ਨਿਸ਼ਾਨ, ਕੀ ਹਾਲ ਚਾਲ, ਠੀਕ ਆ? ਇਹ ਆਪਣਾ ਪੁਰਾਣਾ ਆੜੀ ਹੈ, ਕਲਾਸਮੇਟ, ਤੇ ਇਹ ਆਇਆ ਵਾ ਸਾਡੀ ਇੱਥੇ ਪੈਲੀ ਕਰਾਉਣ। ਹਾਂ ਵੀ ਨਿਸ਼ਾਨ, ਕਿੱਦਾਂ ਫਿਰ?
ਵਧੀਆ ਪੂਰਾ।
ਠੀਕ ਠਾਕ। ਕਦੋਂ ਕਦੇ ਆਏ ਸਵੇਰ ਦੇ?
ਸਵੇਰ ਦੇ ਆਏ ਦਸ ਵਜੇ ਦੇ।
ਦਸ ਵਜੇ ਦੇ ਆਏ ਹੈ। ਸਾਰੀ ਦਿਹਾੜੀ ਲੱਗ ਹੀ ਜਾਣੀ ਉਦਾਂ ਚ ਹਨਾ? ਹੂੰ ਹਾਂ, ਬਾਕੀ ਟਰੈਕਟਰ ਉਹ ਪੂਰਾ ਲੋਡ ਲਿਆ ਲੈਣਾ ਹੁਣ।
ਲੱਗ ਜਾਣੀ। ਤਰਕੰਡੀ ਵਾਲੇ ਮਾਰ।
ਆਹੋ, ਇਹਨੂੰ ਕਹਿੰਦੇ ਤਰਕੰਡੀ।
ਤੇ ਨਾਲ ਉਹ ਨਾਲ
ਪਹਿਲਾਂ ਉਹ ਪਿੱਛੇ ਹੀ ਜਗ੍ਹਾ ਆਪਾਂ ਉਹ ਤੇ ਕਰਕੇ ਆਏ, ਆਹੋ, ਉਹ ਨਾਲ ਲਾਇਆ ਅਰਜਨ ਸਾਈਡ ਤੇ, ਮਤਲਬ ਹੱਲਾ ਹੁੱਲਾ ਮਾਰਨ ਲਈ, ਕਰਾਉਣ ਕਰਾਉਣ ਲਈ ਥੋੜੀ ਮਿੱਟੀ ਵੱਧ ਘੱਟ ਹੁੰਦੀ ਜਿੱਥੇ।
ਨਾਲ ਉਹ ਟਰੈਕਟਰ ਲਾਇਆ ਕਰਾਹ ਤੇ।
ਤੇ ਆਪਾਂ ਹੁਣ ਲੱਗੇ ਆ ਬਹਿਣ ਛਾਵੇਂ, ਟਰੈਕਟਰ ਚੱਲਣ ਡਿਆ ਵਾ ਤੇ ਆਪਾਂ ਬਹਿਨੇ ਛਾਵੇਂ। ਹੈਂ, ਅਸੀਂ ਆਪਣੇ ਕੋਈ ਯਾਰ ਕੋ ਥੋੜੀ ਜਿਹੀ ਨੌਲੇਜ ਲੈਨੇ ਕਰਾਹ ਬਾਰੇ। ਹਾਂ ਵੀ ਨਿਸ਼ਾਨ ਸਿਆਂ, ਨਿਸ਼ਾਨ, ਜਿੱਦਾਂ ਮੰਨ ਲੈ ਇੱਕ ਕਿੱਲਾ ਵਾ ਤੇ ਕਿੱਲਾ ਵਾ ਤੇ ਉਹਦੇ ਚ ਮਤਲਬ ਉਹਨੂੰ ਆਪਾਂ ਪੂਰਾ ਮਤਲਬ ਵਧੀਆ ਬਣਾਉਣ ਲਈ ਕਿੰਨੇ ਮਤਲਬ ਘੰਟੇ ਲੱਗ ਜਾਂਦੇ ਉਹ ਚ?
ਹਾਂ, ਡੇਢ ਤੋਂ ਦੋ।
ਦੋ ਘੰਟੇ ਚ ਪੂਰਾ ਓਕੇ ਹੋ ਜਾਂਦਾ, ਟਿਪ ਟੌਪ ਜ਼ੀਰੋ ਹੋ ਜਾਂਦਾ ਪੂਰਾ।
ਹੂੰ, ਪੂਰਾ ਜ਼ੀਰੋ। ਹੂੰ, ਬਾਕੀ ਸਾਡਾ ਫੋਰਮੈਨ ਪਿਆ, ਫੋਰਮੈਨ ਨੂੰ ਪੁੱਛੋ ਕੋਈ ਸਲਾਹ।
ਠੀਕ। ਹਾਂਜੀ ਫੋਰਮੈਨ ਸਾਹਿਬ, ਮਤਲਬ ਤੁਹਾਡੇ ਹਿਸਾਬ ਨਾਲ ਸਹੀ ਟਾਈਮ ਦੱਸਿਆ ਇਹਨੇ?
ਬਿਲਕੁਲ ਵੀਰ ਜੀ।
ਅੱਛਾ, ਡੇਢ ਦੋ ਘੰਟਾ ਮਤਲਬ ਟਰੈਕਟਰ ਚੱਲ ਜੇ ਤੇ ਪੈਲੀ ਪੂਰੀ ਜ਼ੀਰੋ ਜ਼ੀਰੋ ਹੈ।
ਹੂੰ।
ਠੀਕ ਆ। ਹੁਣ ਵੀਰ ਰੈਸਟ ਕਰਨ ਡਿਆ ਤੇ ਉਹ ਦੂਜਾ ਮੁੰਡਾ ਡਿਆ ਟਰੈਕਟਰ ਚਲਾਉਣ, ਉਹ ਵੇਖੋ।
ਮਾਲਕ ਸਾਹਿਬ ਬੈਠੇ ਆ ਤੇ
ਆਹ ਓਨਰ ਆ ਵੀਰ ਟਰੈਕਟਰ ਦਾ, ਓਨਰ ਸਾਹਿਬ ਇੱਧਰ ਬੈਠੇ ਆ ਤੇ ਉਹ ਇੱਕ ਵੀਰ ਉਹ ਚਲਾਉਣ ਡਿਆ, ਇੱਕ ਵੀਰ ਆ ਬੈਠਾ
ਤੇ ਇੱਕ ਆਪਾਂ ਸਾਹ ਦਵਾਉਣ ਲਈ ਟਰੈਕਟਰ ਡੱਕਿਆ।
ਤੇ ਇੱਕ ਆਹ ਆਪਾਂ
ਇਹ ਡੱਕਿਆ ਨੁਕਰਾ ਪਾਉਂਦਾ।
ਨੁਕਰਾਂ ਨੱਕਰਾਂ ਬਣਾਉਣ ਲਈ ਇਹ ਲਾਇਆ ਹਲਾਂ ਪਾ ਕੇ ਪਿੱਛੇ। ਹਾਂਜੀ ਵੀ ਆਹ ਦੇਖੋ, ਆਪਾਂ ਨੂੰ ਅਰਜਨ ਨਾਲ ਮਤਲਬ ਮਿੱਟੀ ਜਿੱਥੇ ਕਈ ਥਾਵਾਂ ਤੇ ਘੱਟ ਵਾ ਤੇ ਉੱਥੇ ਲਿਆਉਣੀ ਪੈਂਦੀ ਆ, ਮਤਲਬ ਜਿੱਥੇ ਜ਼ਿਆਦਾ ਉੱਚਾ ਵਾ ਉੱਥੋਂ ਫਿਰ ਕਰਾਹ ਨਾਲ ਚੁੱਕ ਲਈਦੀ ਮਿੱਟੀ। ਨਿਸ਼ਾਨ ਡਿਆ ਆਪ ਹੀ। ਇੱਧਰ ਤੇ ਨਹੀਂ ਲੋੜ, ਉਧਰ ਲੋੜ ਹੀ।
ਉਧਰ ਬਾਪੂ ਹੁਣੀ ਮਤਲਬ ਜਿਹੜਾ ਘਾਹ ਵਾ ਮਤਲਬ ਉਹ ਸਾੜਦੇ ਜੀ। ਉਧਰੋਂ ਪਰਲੀ ਪੈਲੀ ਚੋਂ ਆਪਾਂ ਕਰ ਰਹੇ ਆ ਲੈਵਲ ਤੇ ਇੱਧਰ ਆ ਗਏ ਆ, ਇੱਧਰ ਫਿੱਟ ਕਰਨ ਲੱਗੇ ਆ ਹੁਣ। ਨਿਸ਼ਾਨ ਕੀ ਕਹੀਦਾ ਇਹਨੂੰ ਭਲਾ? ਆਹ ਕੀ ਚੀਜ਼ ਆ? ਹੈਂ, ਇਹ ਤਰਕੰਡੀ ਇੱਧਰ ਲਾਉਣ ਲੱਗੇ ਆਪਾਂ ਹੁਣ। ਤੇ ਹੁਣ ਆਪਾਂ ਕਰਾਂਗੇ ਆਹ ਪੈਲੀ ਲੈਵਲ। ਮਤਲਬ ਫਾਰਮ ਟਰੈਕ ਚਲਾਉਂਦਾ ਇੱਕ ਵੱਖਰਾ ਹੀ ਮਜ਼ਾ ਵਾ। ਤੇ
ਹੁਣ ਉਹਨੂੰ ਕਾ
ਹਾਂ ਵੀ ਨਿਸ਼ਾਨ, ਆਪਾਂ ਹੁਣ ਇਦਾਂ ਕਰੀਏ ਵੀ ਉਹ ਨੁੱਕਰ ਆ ਉੱਚੀ ਤੇ ਉੱਥੋਂ ਮਿੱਟੀ ਚੁੱਕ ਕੇ ਤੇ ਨੀਵੇਂ ਥਾਂ ਤੇ ਫੜੀਏ।
ਨੀਵੇਂ ਥਾਂ
ਨਹੀਂ ਪਾ ਲਿਆ ਫੇਰ ਕਰਾ ਹੁਣ।
ਉਹ ਦੂਜੇ ਕਰਾਂਗੇ, ਉਹਨੂੰ ਫੋਲੋ ਕਰਨਾ ਕਰਾ।
ਹੈ ਹਾਂ, ਆਪਾਂ ਉਹਨੂੰ ਫੋਲੋ ਕਰਨਾ ਹੁਣ। ਫੋਨ ਨਾ ਡਿੱਗ ਜੇ ਕਿਤੇ, ਇਹ ਵੀ ਡਰ ਲੱਗਣ ਡਿਆ। ਹੈਂ,
ਪੰਜਾਬ ਦਾ ਵਾ।
ਕੁਛ ਉਹਨੂੰ ਕੀ ਜਾਂਦਾ ਉਹ
ਉਹ ਬੱਚੇ ਪੂਰਾ ਵੇਖਣ ਦੇ ਮੈਚ, ਬੱਚੇ ਬਹਿ ਕੇ ਮੈਚ ਵੇਖਣ ਦੇ ਪੂਰਾ।
ਆਹ ਨੁੱਕਰ ਤੇ ਕਹਿੰਦਾ ਚੁੱਕਣ ਨੂੰ। ਹੈਂ, ਇਹ ਇਹ ਬੰਦੇ ਆਪਣੇ ਹੀ ਆ? ਠੀਕ ਆ, ਠੀਕ ਆ।
ਆ ਪੁੱਛਦੇ ਆ ਕੀ ਹੋਇਆ ਗਰਾਊਂਡ 'ਚ, ਮੀਂਹ ਪੈ ਗਿਆ, ਪੁੱਛਦੇ ਉਧਰੋਂ।
ਹੈਂ,
ਓਏ, ਖੇਡਣ ਨਹੀਂ ਗਏ ਅੱਜ?
ਉਹ ਤੇਰੇ ਹੀ ਬੰਦੇ ਵੀ।
ਖੇਡਣ ਨਹੀਂ ਗਏ ਅੱਜ? ਹੈਂ? ਜਾਓ ਫਿਰ, ਮੈਂ ਕਿਹਾ ਮੈਚ ਲਾਓ। ਹਾਂ, ਲੱਗਾ ਲੱਗਣ। ਜਾਓ, ਦਸ ਰੁਪਏ ਦਾ ਮੈਚ ਲਾਇਓ ਬੈਟ ਬਾਲ ਦਾ।
ਕਾਹਦਾ ਮੈਚ? ਦਸ ਰੁਪਈਆਂ ਦਾ।
ਆਪਣਾ ਦੂਜਾ ਕਰਾ ਕਿੱਥੇ ਆ?
ਦੂਜਾ ਕਰਾ ਆਪਣਾ ਉਹ ਪਰਲੀ ਨੁੱਕਰੇ ਆ। ਨਿਸ਼ਾਨ ਦੇ ਆ ਗਵਾਂਢੀ ਛੋਟੇ ਬੱਚੇ, ਉਹ ਪਰੇ ਕਰਾ।
ਉਧਰ ਲੈ ਗਈ ਏ।
ਉਧਰ ਉੱਚਾ ਏ
ਇਕੱਠੇ ਜਾਂਦੇ ਇਕੱਠੇ।
ਲਾਗੇ ਕਰ ਉਹਦੇ। ਹਾਰਨ ਵੀ ਨਹੀਂ ਚੱਲਦਾ ਇਹਦਾ। ਉਧਰੋਂ ਕਹਿੰਦਾ ਇੱਧਰ ਨੂੰ ਲੈ ਗਿਆ। ਇਹਦੀ ਨਾ ਰੇਸ ਘੱਟ ਵਾ, ਥੋੜੀ ਵਧਾਉਣ ਵਾਲੀ ਆ। ਰੇਸ ਬੰਦ ਹੋ ਜਾਂਦਾ ਟਰੈਕਟਰ।
ਆ ਇਦਾਂ ਪਤਾ ਨਹੀਂ ਕਿਉਂ ਹੁੰਦਾ ਇਹ। ਇੱਥੋਂ ਨਾ ਚੁੱਕ ਲਈਏ।
ਉਹ ਫੜ ਲਾ, ਅੱਗੇ ਲੈ ਜਾ ਮਾਸਾ, ਤੂੰ ਪਰੇ ਨੂੰ ਜਾਣ ਦੇ।
ਮੈਂ ਕਹਿੰਦਾ ਜੱਗਾ ਤੂੰ ਚਲਾ।
ਚੱਲ ਆ ਬਹਿ ਮੇਰੇ ਲਾਗੇ, ਬਹਿ ਤੂੰ ਆ ਬਹਿ ਲਾਗੇ, ਮੈਂ ਖੜਦਾ ਵਾਂ ਪਰੇ ਨੂੰ।
ਚੱਲ ਆ।
ਇੱਥੋਂ ਕ੍ਰੋਸ ਜੀ ਖੜੀ ਜਾਂਦੇ ਪਰੇ ਨੂੰ।
ਹਾਂ ਚੱਲ।
ਆ ਫੜ ਕੈਮਰਾ, ਫੜ ਲਈ ਚੰਗਾ।
ਸਾਡਾ ਨਵਾਂ ਡਰਾਈਵਰ ਆਇਆ।
ਦੂਜੇ ਪਾਸੇ ਘੁਮਾ ਦੇ ਫੋਨ, ਦੂਜੇ ਪਾਸੇ ਰੱਖ।
ਦਾ
ਐਦਾਂ ਹੀ, ਹਾਂ ਐਦਾਂ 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 ਇੱਧਰ ਨੂੰ ਕਰ, ਇੱਥੇ ਰੱਖ।
ਇੱਧਰ ਨਹੀਂ ਮਾਮਾ, ਅੱਗੇ ਨਵਾਂ ਡਰਾਈਵਰ ਆਇਆ ਸਾਡਾ।
ਡਰਾਈਵਰ ਪੁਰਾਣਾ ਹੀ ਆ ਪਰ
ਉਹਦਾ ਨਵਾਂ ਹੋ ਗਿਆ ਵਾ, ਅਪਡੇਟ ਕਰਾਇਆ। ਓਏ ਜੱਗਿਆ, ਤੀਜੇ ਲੋਚ ਖੜਨਾ ਹੀ ਹੋ। ਚੁੱਕ ਲਾ ਮਾਮਾ ਹੁਣ।
ਮੈਂ ਇੱਥੋਂ ਉਹਦੇ ਮੋੜ ਤੇ ਸਿੱਧਾ ਹੀ ਖੜਦੇ ਆ,
ਪੱਧਰਾ ਰੱਖੀ ਕਰਾਸ,
ਪਰੇ ਨੂੰ ਕ੍ਰੋਸ ਹੀ ਕੱਢਦੇ ਪਹਿਲਾਂ।
ਪੱਧਰਾ ਰੱਖੀ, ਪਤਲਾ ਪਤਲਾ ਖੜੀ। ਡਰਾਈਵਰ ਸਾਹਿਬ ਐਨ ਵੇਖੋ ਜਰਾ।
ਹਾਂਜੀ ਵੀ ਆਪਾਂ ਉਹ ਪਰਲੇ ਪਾਸੇ ਨੁੱਕਰ ਨੀਵੀਂ ਆ ਤੇ ਉਧਰ ਮਿੱਟੀ ਕੱਢਦੇ ਆ ਆਪਾਂ। ਮਿੱਟੀ ਵਿਖਾ, ਪਿੱਛੇ ਕਰਾਹ ਭਰਿਆ ਫੁੱਲ। ਇੱਧਰ ਜਿਹੜਾ
ਹਾਂ, ਉਹਦੇ ਮਗਰੇ ਜਾਂਦੇ, ਉਹਦੇ ਮਗਰੇ।
ਮਗਰੇ ਜਾਂਦੇ ਨੇ ਕੋਈ।
ਉਹ ਵੇਲਾ ਟੁੱਟ ਕੇ ਆ ਗਿਆ ਉੱਥੇ।
ਹਾਂ ਆਪਾਂ ਵੀ ਉਹ ਜਿੱਧਰ ਨੂੰ ਇੱਧਰ ਨੂੰ ਕਰਦੇ ਆ, ਜਿੱਧਰ ਨੂੰ ਉਹ ਮਿੱਟੀ ਖੜਦਾ ਬਸ ਆਪਾਂ ਵੀ ਉਧਰ ਨੂੰ ਹੀ ਖੜਨੀ ਆ।
ਹਾਂ ਆਹ ਚੁੱਕੀ ਜਾ ਮਾੜਾ ਮਾੜਾ। ਆਹ ਸਾਰਾ ਪਾਸਾ ਨੀਵਾਂ ਹੀ ਆ ਮੇਰੇ ਹਿਸਾਬ ਨਾਲ।
ਇਹ ਨੀਵੀਂ ਆ ਸਾਈਡ ਤੇ ਦੱਸਿਆ ਤਾਂ ਹੈਗਾ ਤੈਨੂੰ ਬਾਪੂ ਨੇ।
ਬਸ ਗੇਅਰ ਦੂਜਾ ਰੱਖ ਲਾ, ਦੂਜਾ।
ਕਰਨਾ ਦੂਜੇ ਚੁੱਕ ਜਾ।
ਲਾਰੇ ਬੜੇ ਵੱਜਣੇ ਆ, ਗੇਅਰ ਦੂਜਾ ਕਰ ਲਾ ਜੱਗਿਆ। ਪੱਧਰੇ ਥਾਂ ਕਰ ਫਿਰ।
ਸਤਿ ਸ਼੍ਰੀ ਅਕਾਲ ਭਾਜੀ।
ਹੱਸਣ ਡਿਆ ਈ।
ਤਾਂ ਗਰਮੀ ਇੰਨੀ, ਫੋਨ ਵੀ ਗਰਮ ਹੋ ਗਿਆ ਜੀ।
ਉਹ ਲੱਗਾ ਟਰੈਕਟਰ ਲੈਵਲ ਵਾਲਾ ਤੇ ਇਹੋ ਰਹਿ ਗਿਆ ਥੋੜਾ ਜਿਹਾ, ਅੱਧਾ ਕਿੱਲਾ ਬਸ ਤੇ ਮੁੱਕ ਗਿਆ ਕੰਮ। ਉਹ ਉਧਰ ਬਾਪੂ ਡਿਆ ਫੇਰਾ ਲਾਉਣ ਬੰਨੇ ਬੰਨੇ, ਜਿਹੜਾ ਥੋੜਾ ਉੱਚਾ ਨੀਵਾਂ ਹੋਊਗਾ ਤੇ ਹੋ ਜਾਊਗਾ ਬਾਈ, ਕਰਾਹ ਨਾਲ ਸੈੱਟ ਹੋ ਜਾਊਗਾ ਉਹ। ਤੇ ਚਲੋ ਠੀਕ ਆ ਜੀ, ਫਿਰ ਦੱਸਿਓ ਫਿਰ ਆਪਣਾ ਵਲੋਗ ਕਿਵੇਂ ਦਾ ਲੱਗਾ ਅੱਜ। ਵੀਡੀਓ ਵਧੀਆ ਲੱਗੂ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ।